ਵੀਰੇ, ਸਹੀ ਮਾਮਲਾ ਇਹ ਹੈ, ਮੇਰੀਆਂ ਦੋ ਹੈਗੀਆਂ ਮਾਸੀਆਂ, ਉਹ ਘਰ 'ਚ ਦਖਲਅੰਦਾਜ਼ੀ ਦਿੰਦੀਆਂ ਸਟਾਰਟਿੰਗ ਤੋਂ, ਸ਼ੁਰੂ ਤੋਂ ਇਹ ਘਰ ਸੋ ਉਸੇ ਕਰਕੇ ਖਰਾਬ ਹੋਇਆ। ਮੇਰੀ ਮਾਸੀ ਇੱਕ ਖੂਈਆਂ ਸਰਵਰ ਦੀ, ਭਜਨ ਸਿੰਘ ਬਜਾਜ ਆ ਉਹਨਾਂ ਦੇ ਹਸਬੈਂਡ ਦਾ ਨਾਮ, ਉਹ ਪਰਿਵਾਰ, ਤੇ ਇੱਕ ਜਲਾਲਾਬਾਦ ਦਾ ਪਰਿਵਾਰ ਮਹਿੰਦਰ ਸਿੰਘ ਕੁੱਕੜ ਦਾ। ਇਹ ਸਾਡਾ ਘਰ ਖਾ ਰਿਹਾ ਜੀ, ਇਹਨਾਂ ਕਰਕੇ ਸਾਡੇ ਘਰ 'ਚ ਸਾਰਾ ਕੁਝ ਹੋਇਆ। ਮੇਰੇ ਇਹਨਾਂ ਕਰਕੇ ਤਿੰਨ ਸ਼ਾਦੀਆਂ ਹੋ ਗਈਆਂ, ਮੇਰੇ ਮੇਰੀ ਤੀਸਰੀ ਮੈਰਿਜ ਹੈ ਜੀ, ਤੇ ਇਹਨਾਂ ਕਰਕੇ ਦੋਨੋਂ ਤਲਾਕ ਹੋਏ ਆ ਜੀ। ਆ ਮੇਰੀ ਮੇਰੀ ਪਹਿਲੀ ਤਲਾਕ ਦੇ ਕਾਗਜ਼ ਆ, ਮੇਰੇ ਦੂਜੇ ਤਲਾਕ ਦੇ ਕਾਗਜ਼ ਆ, ਮੇਰੀ ਤੀਜੀ ਕੋਰਟ ਮੈਰਿਜ ਹੋਈ ਹੈ ਤੇ ਮਾਤਾ ਦੇ ਸਾਈਨ ਹੋਏ, ਮਾਤਾ ਦੀ ਮਰਜ਼ੀ ਨਾਲ ਹੋਈ ਹੈ। ਮਾਤਾ ਕਹਿੰਦੀ ਹੈ ਬਿਨਾਂ ਮਰਜ਼ੀ ਤੋਂ ਕਰਾਇਆ ਆ। ਮਾਤਾ ਦੇ ਸਾਈਨ ਹੈਗੇ ਜੀ ਇੱਥੇ, ਆਹ ਦੇਖ ਲਓ ਜੀ। ਤੇ ਆ ਮਾਤਾ ਜਿਹੜੀ ਕਹਿੰਦੀ ਮੈਨੂੰ ਕੁਝ ਦਿੰਦੇ ਨਹੀਂ ਗੇ, ਆ ਮਾਤਾ ਦਾ ਖੁਦ ਦਾ ਐਫੀਡੇਵਿਟ ਹੈ ਜੀ, ਵੀਹ ਹਜ਼ਾਰ ਰੁਪਇਆ ਮਹੀਨਾ ਖਰਚਾ ਬੰਨਿਆ ਹੋਇਆ, ਐਸਐਚਓ ਦੇ ਸਾਹਮਣੇ ਗੱਲ ਹੋਈ ਆ। ਆਹ ਸਾਈਨ ਮਾਤਾ ਦੇ, ਓਰੀਜਨਲ ਐਫੀਡੇਵਿਟ ਥਾਣੇ 'ਚ ਹੈ ਜੀ।
ਹਰ ਮਹੀਨੇ ਵੀਹ ਹਜ਼ਾਰ ਦੇ ਰਹੇ ਆ, ਇਹ ਕਹਿ ਰਹੇ ਸੀ ਮੁੰਡੇ ਕੁਝ ਦਿੰਦੇ ਨਹੀਂ ਹੈ।
ਤੇ ਆ ਜਿਹੜੀ ਕਹਿੰਦੇ ਪ੍ਰਾਪਰਟੀ ਨਹੀਂ ਮੈਨੂੰ ਦਿੰਦੇ, ਐ ਨਹੀਂ, ਆ ਪ੍ਰਾਪਰਟੀ ਮਾਤਾ ਦੇ ਬਰਾਬਰ ਨਾਮ ਹੈਗੀ ਹੈ, ਤੀਜਾ ਹਿੱਸਾ ਨਾਮ ਬਰਾਬਰ ਆ, ਖੇਤ ਦੇ ਕਾਗਜ਼ ਹੈਗੇ ਜੀ, ਇਹ ਫਰਦ ਹੈਗੀ ਆ।
ਘਰ ਵੀ ਇਹਨਾਂ ਦਾ।
ਮਾਤਾ ਨੇ ਕੱਲ ਕੀ ਗੱਲ ਹੋਈ ਹੈ ਜੀ ਵੀ ਉਹਨਾਂ ਨੇ ਤੁਹਾਡੇ ਤੇ ਨੋ
ਕੱਲ ਕੱਲ ਵੀਰ ਜੀ ਅਸੀਂ ਦੋਨੋਂ ਬ੍ਰਦਰ ਘਰ ਨਹੀਂ ਹੈਗੇ ਸੀ, ਅਸੀਂ ਕੈਫੇ ਤੇ ਸੀਗੇ। ਮੈਂ ਘਰ ਰੋਟੀ ਖਾਣ ਆਇਆ ਤੇ ਮਾਤਾ ਉੱਪਰ ਆ ਕੇ ਤੇ ਮੇਰੀ ਵਾਈਫ ਦੇ ਗਲ ਪੈ ਗਏ ਜੀ, ਮੇਰੀ ਵਾਈਫ ਦੇ ਅ, ਗ- ਕੁੱਟਣ ਲੱਗ ਗਏ ਜੀ। ਇਹ ਵੀਡੀਓ ਵੀਡੀਓ ਦਿਖਾ, ਦੇਖੋ ਜੀ, ਆ ਨਿਸ਼ਾਨ ਦੇਖੋ, ਵੀਡੀਓ ਦਿਖਾਓ ਕਿੱਥੇ ਪਹੁੰਚੇ।
ਥੋੜਾ ਸਾਹਮਣੇ ਕਰ ਲਿਆ ਜੀ ਕੈਮਰਾ।
ਤੇ ਫਿਰ ਉਹਨਾਂ ਦੇ ਗਲ ਪੈਣ ਤੋਂ ਬਾਅਦ ਮੈਂ ਦਰਖਾਸਤ ਦੇ ਕੇ ਆਇਆ ਜੀ, ਲੇਡੀ ਪੁਲਿਸ ਵੀ ਆਈ ਹੈ, ਲੇਡੀ ਸਟਾਫ ਦੇ ਗਲ ਪਏ ਆ ਜੀ। ਮੈਂ ਇਹੀ ਚਾਹੁੰਦਾ
ਪਹਿਲਾਂ ਆ ਉੱਪਰ ਆਉਣ ਦੀ ਵੀਡੀਓ ਹੈ ਜੀ, ਉੱਪਰ ਆਪ ਆਏ ਆ, ਅਸੀਂ ਇਹ ਥੱਲੇ ਰਹਿੰਦੇ ਆ, ਅਸੀਂ ਉੱਪਰ ਰਹਿੰਦੇ ਆ। ਪਹਿਲਾਂ ਆਪ ਉੱਪਰ ਆਏ ਆ ਜੀ ਇਹ।
ਠੀਕ ਹੈ ਜੀ।
ਅਸੀਂ ਨਹੀਂ ਗਏ ਨੀਚੇ। ਸੀਸੀਟੀਵੀ ਫੁਟੇਜ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ।
ਇੱਕ ਲੜਾਈ ਵੀ ਸੀ।
ਫੇਰ ਆ ਲੜਾਈ ਦੀ ਵੀਡੀਓ ਵਿਖਾਣਾ, ਇਹ ਭਾਬੀ ਜੀ ਨਾਲ
ਲੜਾਈ ਵੀਰ ਜੀ ਕੋਈ ਗੱਲ ਨਹੀਂ, ਇਹ ਖੁੱਲ ਖੁਦ ਆ ਕੇ ਗਲ ਪਏ ਜੀ ਮੇਰੀ ਵਾਈਫ ਦੇ।
ਤੁਸੀਂ ਦੇਖ ਸਕਦੇ ਹੋ ਕੱਲ ਮਾਤਾ ਵੱਲੋਂ ਵੀ ਕੋਈ ਅ, ਪਹਿਲ ਵੀ ਕੀਤੀ ਗਈ ਹੈ, ਤਾਂ ਹੀ ਨੌ ਨੂੰ ਵੀ ਕੁੱਟਿਆ ਜਾ ਰਿਹਾ, ਆਪਸ ਵਿੱਚ ਹੱਥੋਂ ਪਾਈ ਹੋ ਰਹੇ ਨੇ। ਜਿਹੜੀ ਤੁਸੀਂ ਵੀਡੀਓ ਦੇਖੀ ਹੈ।
ਵੀਰ ਜੀ, ਮੈਂ ਗੇਟ ਖੋਲਿਆ ਸੀ ਤੇ ਮੈਂ ਵੀ ਮੈਂ ਗੇਟ ਖੋਲਿਆ ਸੀ, ਇਹਨਾਂ ਨੇ ਗੇਟ ਖੜਕਾਇਆ, ਕਹਿੰਦੇ ਗੇਟ ਖੋਲੀ।
ਤੁਸੀਂ ਦੇਖ ਸਕਦੇ ਹੋ।
ਮੈਂ ਗੇਟ ਖੋਲਤਾ, ਆਏ, ਮੇਰੇ ਗਲ 'ਚ ਸੋਨੇ ਦੀ ਚੈਨ ਪਾਈ, ਚੈਨ ਖਿੱਚ ਕੇ ਲੈ ਗਏ।
ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਮਹਿਲਾ ਤੇ ਉਹਨਾਂ ਦੀ ਬਹੂ ਦੇ ਵਿੱਚ ਹੱਥਾਪਾਈ ਹੋ ਰਹੀ ਹੈ।
ਤੇ ਮੈਨੂੰ ਕੁੱਟਿਆ ਇੰਨਾ, ਮੇਰੇ ਬਾਲ ਖਿੱਚੇ, ਮੇਰੇ ਬਾਲ ਵੀਰੇ, ਆਹ ਦੇਖੋ ਮੇਰੇ ਜ਼ਖਮ ਹੋਏ
ਆ ਉੱਪਰ ਆਉਣ ਦੀ ਵੀਡੀਓ ਵਿਖਾਨਾ, ਮੈਂ ਉੱਪਰ ਆਇਆ ਆਪ। ਉੱਪਰ ਆਪ ਆਏ ਆ। ਇਹ ਕਹਿੰਦੇ ਅਸੀਂ ਥੱਲੇ ਗਏ ਆ, ਉੱਪਰ ਆਪ ਆਏ ਨੇ।
ਮੇਰੇ ਡਿਪਰੈਸ਼ਨ ਦੀ ਵੀਰੇ ਦਵਾਈਆਂ ਚੱਲਦੀਆਂ ਪਈਆਂ, ਮੈਨੂੰ ਇੰਨਾ ਬੁਰਾ
ਆ ਮੇਰਾ ਵੀ ਟ੍ਰੀਟਮੈਂਟ।
ਕੀ ਕਾਰਨ ਹੋਇਆ ਤੁਹਾਨੂੰ ਉਹ ਕੁੱਟਣ ਲੱਗ
ਮੈਂ ਕੁਛ ਨਹੀਂ ਵੀਰ ਜੀ, ਇਹਨਾਂ ਨੇ ਕਿਹਾ ਗੇਟ ਖੋਲ ਦੋ, ਮੈਂ ਸਿਰਫ ਗੇਟ ਖੋਲਿਆ, ਮੈਨੂੰ ਨਹੀਂ ਪਤਾ ਸੀ ਇਹਨਾਂ ਦੇ ਦਿਲ ਦੇ ਵਿੱਚ ਕੀ ਹੈ ਵੀਰ ਜੀ। ਮੈਂ ਗੇਟ ਖੋਲਤਾ, ਆਏ ਤੇ ਮੈਨੂੰ ਕਹਿੰਦੀ ਪਈ ਆ ਕੰਜਰੀਏ ਬਾਹਰ ਨਿਕਲ, ਮੈਨੂੰ ਬਹੁਤ ਲੈਂਗੁਏਜ ਗਲਤ ਬੋਲੀ ਤੇ ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ, ਮੈਂ ਵਿਆਹ ਕੇ ਆਈ ਆ। ਤੇ ਮੈਨੂੰ ਫੜ ਲਿਆ ਬਾਲਾਂ ਤੋਂ ਫੜ ਕੇ ਮੈਨੂੰ ਨੀਚੇ ਲੇਟ ਦਿੱਤਾ ਤੇ ਮੇਰੇ ਗਲ 'ਚ ਚੈਨ ਵੀ ਲਾ ਲਈ, ਉੱਤੋਂ ਮੈਨੂੰ ਇੰਨਾ ਕੁੱਟਿਆ, ਮੇਰੇ ਹੱਥ ਜੜ ਬਾਲ ਜੜੋਂ ਚੋਂ ਸੋਨੇ ਦੀ ਚੈਨ ਵੀ ਦੇ ਲਓ, ਪਤਾ ਨਹੀਂ ਕਿੱਥੇ ਹੈਗੀ, ਹੈ ਹੀ ਨਹੀਂ।
ਸੋਨੇ ਦੀ ਚੈਨ ਹੀ ਪਤਾ ਨਹੀਂ ਕਿੱਥੇ ਹੈ।
ਮੇਰੇ ਪਹਿਲਾਂ ਹੈਗੀ ਸੀ, ਹੁਣ ਹੈ ਹੀ ਨਹੀਂ ਵੀਰੇ।
ਤੁਸੀਂ ਇਹ ਦੱਸੋ ਕਿ ਤੁਹਾਡੀ ਤੀਜੀ ਮੈਰਿਜ ਹੈ, ਦੋ ਮੈਰਿਜ ਦੇ ਕੀ ਕਾਰਨ ਰਹੇ?
ਦੋ ਮੈਰਿਜ ਤੇ ਵੀਰ ਜੀ ਇਹਨਾਂ ਦਾ ਇਹੀ ਕਾਰਨ ਹੈ, ਮੰਮੀ ਨਹੀਂ ਟਿਕਣ ਦਿੰਦੀ ਕਿ ਇਹਦਾ ਘਰ ਨਾ ਵਸੇ ਤੇ ਜਿਹੜੇ ਪ੍ਰਾਪਰਟੀ ਹੈ ਮੈਂ ਆਪਣੀ ਮਾਸ- ਆਪਣੀਆਂ ਭੈਣਾਂ ਨੂੰ ਖਵਾਵਾਂ।
ਮੇਨ ਕਾਰਨ ਵੀ
ਕਾਰਨ ਇਹੀ ਹੈ ਸਰ।
ਹਾਂਜੀ ਹਾਂਜੀ।
ਮੇਨ ਕਾਰਨ ਹੈ ਜੀ ਮੇਰੀ ਮਾਸੀਆਂ ਦੀ ਮਾੜੀ ਨਿਗਾਹ ਹੈਗੀ ਮੇਰੀ ਪ੍ਰਾਪਰਟੀ ਤੇ, ਉਹ ਮੇਰੇ ਸਾਡੀ ਪ੍ਰਾਪਰਟੀ ਚਾਹੁੰਦੇ ਆ ਜੀ।
ਤੇ ਇੱਕ ਇੱਕ ਜਿਹੜੇ ਆਂਢ ਗੁਆਂਢ ਜਿੰਨੇ ਵੀ ਕੋਈ ਕੱਪੜਾ ਵਪਾਰੀ ਆ, ਉਹਨਾਂ ਨੂੰ ਸਿੱਧੀ ਵਾਰਨਿੰਗ ਹੈ ਜੀ, ਮਾਤਾ ਨੂੰ ਕੁਝ ਉਧਾਰ ਨਾ ਦਿਆ। ਜੇ ਕੋਈ ਉਧਾਰ ਦਿਓਗੇ ਤਾਂ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ, ਸਾਡੇ ਘਰ ਨਾ ਆਇਆ ਜੇ ਕੋਈ ਮੰਗਣ ਜੀ।
ਸਰ, ਤੁਸੀਂ ਪੁੱਛ ਲਓ ਨਾਲ ਦੇ ਲੋ- ਅਹ ਕੀ ਕਹਿੰਦੇ ਬੁਟੀਕ ਵਾਲੇ ਜੀ।
ਨਾਲ ਦੇ ਬੁਟੀਕ ਤੇ ਜਾ ਕੇ ਤੁਸੀਂ ਪੁੱਛ ਸਕਦੇ ਹੋ।
ਸਰ, ਉਹਨਾਂ ਦੇ ਸਵਾ ਲੱਖ ਰੁਪਇਆ ਬਣਿਆ, ਕੱਪੜਿਆਂ ਵਾਲੇ ਦਾ ਦੋ ਲੱਖ ਰੁਪਇਆ ਬਣਿਆ। ਤੁਸੀਂ ਪੁੱਛ ਸਕਦੇ ਹੋ ਬਾਰਾਂ ਨੰਬਰ ਗਲੀ ਦੇ ਵਿੱਚ ਜੀ। ਮਾਤਾ ਨੇ ਉਧਾਰ ਲਿੱਤਾ ਤੇ ਉਹਨਾਂ ਦੇ ਉਧਾਰ ਛੱਡ
ਤੁਸੀਂ ਪ੍ਰਸ਼ਾਸਨ ਤੋਂ ਲਾਸਟ ਟਾਈਮ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਚੱਲਦੇ ਹਾਂ ਵੀ ਸਾਡਾ ਘਰ ਵਸਾਓ, ਸਾਡੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਤੇ, ਤੇ ਜਿੰਨੇ ਵੀ ਕੋਈ ਕਿਸਾਨ ਜਥੇਬੰਦੀਆਂ ਉਹ ਵੀ ਸਾਡਾ ਸਾਥ ਦੇਣ, ਕਿਉਂਕਿ ਅਸੀਂ ਕਿ- ਕਿਸਾਨ ਪਰਿਵਾਰ ਹੈ, ਇੱਕ ਉੱਜੜ ਰਿਹਾ, ਸਾਡਾ ਸਾਥ ਦਿਓ ਜੀ।
ਬਸ ਆਓ।
ਜਿੰਨੇ ਵੀ ਕੋਈ ਖਾਸ ਯੂਟਿਊਬਰ, ਸੋਸ਼ਲ ਵਰਕਰ, ਸਾਰੇ ਸਾਡਾ ਸਾਥ ਦਿਓ ਜੀ।
ਕਿ ਮਾਤਾ ਨੇ ਜਿਹੜੇ ਆਰੋਪ ਲਾਏ ਗਲਤ ਹੈ?
ਹਾਂਜੀ ਸਾਰੇ
ਸਾਰੇ ਆਰੋਪ ਗਲਤ ਹੈ ਜੀ, ਆਹ ਸਾਰੇ ਸਬੂਤ ਹੈਗੇ ਜੀ ਸਾਰੇ।
ਸਾਰੇ ਸਾਰੇ ਸਬੂਤ ਹੈ ਸਰ। ਸਾ ਕੈਮਰੇ ਲੱਗੇ ਹੋਏ ਨੇ ਸਰ, ਤੁਸੀਂ ਵੀਡੀਓ ਦੇਖ ਲਈ ਹੈ। ਮੇਰੀ ਮੰਮਾ ਨੇ ਵੀਡੀਓ ਬਣਾਈ ਹੈਗੀ ਹੈ, ਕਿਉਂਕਿ ਮੇਰੀ ਮੰਮਾ ਨੇ ਕਿਹਾ ਸੀ ਛੱਡ ਦਿਓ ਔਰ ਭ- ਭੈਣ ਜੀ ਕੁਛ ਨਹੀਂ ਹੁੰਦਾ। ਮੇਰੀ ਮੰਮੀ ਨੂੰ ਵੀ ਗਾਲਾਂ ਕੱਢੀਆਂ, ਕਹਿੰਦੀ ਬਹੁਤ ਲੈਂਗੁਏਜ ਗੰਦੀ ਬੋਲੀ ਮੰਮੀ ਨੂੰ। ਦੋ ਨੂੰਹਾਂ ਵੀ ਤਾਂ ਹੀ ਭੱਜੀਆਂ ਇੱਥੋਂ ਦੀ।
ਜਿਹੜੇ ਹਸਪੀਟਲ ਉਹ ਸਾ- ਹੋਏ ਨੇ ਉਹਨਾਂ ਦੇ ਸਾਥ ਲੱਗੇ ਨੇ ਉਹਨਾਂ
ਆ ਕੱਲ ਆ ਕੱਲ ਲੇਡੀ
ਕੱਲ
ਦੀ
ਸਟਾਫ ਦੀ ਵੀਡੀਓ ਹੈਗੀ ਜੀ, ਪਹਿਲਾਂ ਲੇਡੀ ਸਟਾਫ ਜਦੋਂ ਆਈ ਉਹਨਾਂ ਦੇ ਵੀ ਗਲ ਪਏ ਆ ਜੀ ਇਹ।
ਲੇਡੀ ਸਟਾਫ ਦੇ ਵੀ ਆਏ ਸੀ।
ਲੇਡੀ ਸਟਾਫ ਦੇ ਗਲ ਵੀ ਪਏ ਨੇ, ਪੁਲਿਸ ਦੇ ਲੇਡੀ ਸਟਾਫ ਦੇ।
ਕਰ ਲੈਣਾ।
ਚੱਲ ਬਸ।
ਹੋਰ ਕੋਈ ਗੱਲ ਰੱਖਣਾ ਚਾਹੋ?
ਹੋਰ ਗੱਲ ਇਹ ਹੈ, ਸਾਡਾ ਸਾਥ ਦਿਓ, ਸਾਡਾ ਸਾਡੇ ਖਹਿੜਾ ਛਡਵਾਓ ਇਹਨਾਂ ਤੋਂ। ਆ ਜਿਹੜਾ ਮਾਸੜ ਹੈਗਾ ਜੀ ਮਹਿੰਦਰ ਸਿੰਘ, ਸਿਰੇ ਦਾ ਡਿਫਾਲਟਰ ਹੈ ਜੀ। ਇਹ ਬੈਂਕ ਤੋਂ ਲੋਨ ਕਰਾ ਕੇ ਵੀ ਖਾ ਗਿਆ, ਬੈਂਕ ਨੇ ਕੋਈ ਕਾਰਵਾਈ ਨਹੀਂ ਕੀਤੀ। ਬੈਂਕ ਵੀ ਆਪਦਾ ਲੋਨ ਇਹਦੇ ਤੋਂ ਆਪਦਾ ਭਰਵਾਵੇ, ਕਾਰਵਾਈ ਕਰੇ।
ਇੱਕ ਪੈਂਤੀ ਕਿੱਲੇ ਜ਼ਮੀਨ ਦੀ ਕੀ ਗੱਲ ਸੀ?
ਪੈਂਤੀ ਕਿੱਲੇ ਜ਼ਮੀਨ ਸਵੇਰੇ ਸਾਡੇ ਕੋਲ ਪ੍ਰਾਪਰਟੀ ਹੈ ਜੀ, ਜਿਹਦੇ ਚ ਤਿੰਨ ਹਿੱਸੇ ਹੈ ਸਾਡੇ, ਇਹ ਦੋ ਸਾਡੇ ਬ੍ਰਦਰ ਦੋਨਾਂ ਦੇ ਨਾਮ ਹੈ ਤੇ ਇੱਕ ਮਦਰ ਦੇ ਨਾਮ ਹੈ, ਘਰ ਵੀ ਮਦਰ ਦੇ ਨਾਮ ਹੈ।
ਘਰ ਵੀ ਮਦਰ ਦੇ ਨਾਮ ਹੈ।
ਇਹ ਕਹਿੰਦੇ ਵੀ ਸਾਨੂੰ ਪ੍ਰਾਪਰਟੀ ਨਹੀਂ ਦਿੱਤੀ, ਤੀਜਾ ਹਿੱਸਾ ਬਰਾਬਰ ਨਾਮ ਹੈਗਾ ਮੇਰੇ ਮਦਰ ਦੇ ਜਿੰਨਾ ਸਾਡੇ ਨਾਮ।
ਆ ਆ ਕਾਗਜ਼ ਹੈਗੇ ਜੀ ਪ੍ਰੂਫ।
ਆਹ ਪ੍ਰੂਫ ਹੈਗਾ ਸਾਰਾ ਖੇਤੀ ਦਾ ਜੀ।
ਲੋਨ ਵੀ ਇਸ ਮਕਾਨ ਦਾ?
ਲੋਨ ਹੈਗਾ ਵੀਰੇ, ਲੋਨ ਸਾਰਾ ਮੈਂ ਕਲੀਅਰ ਕਰ ਰਿਹਾ ਜੀ।
ਤੁਸੀਂ ਕਿਸ਼ਤ ਭਰ
ਕਿਸ਼ਤਾਂ ਇਹਨਾਂ ਦੇ ਅਕਾਊਂਟ ਤੇ ਜਾਂਦੀਆਂ ਜੀ।
ਹਾਂਜੀ ਕੀ-
ਤੁਸੀਂ ਵੀਹ ਹਜ਼ਾਰ ਰੁਪਏ ਮਹੀਨਾ ਵੀ ਆਦੀ ਮਾਤਾ ਨੂੰ ਦੇ ਰਹੇ
ਹਾਂਜੀ ਮਾਤਾ ਨੂੰ ਦੇ ਰਹੇ ਹਾਂ ਜੀ। ਆਹ ਆਹ ਮਹੀਨੇ ਵਾਲਾ ਵੀ ਡੇਟ ਲਿਖੀ ਹੋਈ, ਸਾਰਾ ਟਾਈਮ ਟੂ ਟਾਈਮ ਜਿਹੜਾ ਦੇਣਾ ਰਿਹਾ ਜੀ, ਕਿਵੇਂ ਦਿੱਤੇ ਹੈ ਜੀ, ਸਾਰਾ ਲਿਖਿਆ ਹੋਇਆ ਇੱਥੇ ਤੁਹਾਨੂੰ
ਆ ਉਹ ਵੀ ਲਿਖਿਆ ਦਾ।
ਹੋ।
ਦਿਖਾਣਾ।
ਆਖਿਰ ਤੁਹਾਡੇ ਮਾਤਾ ਚਾਹੁੰਦੇ ਕੀ ਨੇ ਜੀ? ਮਤਲਬ ਹੈ
ਮਾਤਾ ਚਾਹੁੰਦੇ ਵੀ ਸਾਨੂੰ ਮੈਨੂੰ ਤੀਜਾ ਹਿੱਸਾ ਪ੍ਰਾਪਰਟੀ ਮਿਲ ਜੇ ਤੇ ਮੈਂ ਉਹਦੀ ਭੈਣਾਂ ਨੂੰ ਖਵਾ ਦਾਂ। ਆਹ ਦੇਖੋ ਜੀ, ਆਹ ਡੇਟ ਲਿਖੀ ਹੋਈ, ਕਿਵੇਂ ਕਿਵੇਂ ਲੈ ਕੇ ਗਏ, ਕਿਵੇਂ ਕਿਵੇਂ ਨੋਟ ਦਿੱਤੇ, ਸਾਰਾ ਲਿਖਿਆ ਹੋਇਆ ਜੀ। ਇੱਕ ਮਹੀਨੇ ਇਹਨਾਂ ਨੇ ਬਾਈ ਸੌ ਰੁਪਏ ਕਿਰਾਇਆ ਲੈ ਲਿਆ ਸੀ ਦੁਕਾਨ ਤੋਂ, ਤੇ ਆਹ ਬਾਕੀ ਜਿਹੜਾ ਬਚਿਆ ਸੀਗਾ ਉਹ ਉਹ ਮੈਂ ਦਿੱਤਾ ਸਤਾਰਾਂ ਅੱਠ ਸੌ ਤੇ ਬਾਈ ਸੌ ਇਹ ਕਿਰਾਇਆ ਲੈ ਗਏ ਸੀਗੇ। ਆਹ ਸਾਰੇ ਡੇਟਾਂ ਪਾਈਆਂ ਹੋਈਆਂ ਜੀ।
ਇਹ ਦੁਕਾਨਾਂ ਵੀ ਤੁਹਾਡੀਆਂ ਨੇ?
ਸਾ ਚਾਰ ਦੁਕਾਨਾਂ ਤੇ ਆ ਕੋਠੀ ਹੈ ਵੀਰ ਜੀ, ਸਾਨੂੰ ਅਠਾਈ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਬਾਬੂ ਜੀ ਦੀ ਗੱਲ ਸੁਣੀ ਹੈ ਵੀ ਇਹ ਪਰਿਵਾਰ ਨੇ ਦੱਸਿਆ ਕਿ ਜਿਹੜੀ ਮਾਤਾ
ਨਹੀਂ, ਤੁਹਾਡੇ ਉਹ ਤਿੰਨ ਜਿਹੜੇ ਹੁਣ ਦੋ ਵਿਆਹ ਹੋਏ ਆ ਪਿਛਲੇ, ਤੀਜਾ ਵਿਆਹ ਵਾ, ਕਿੰਨੇ ਕਿੰਨੇ ਟਾਈਮ ਰਿਹਾ ਉਹ?
ਹਾਂਜੀ, ਇਹ ਹੁਣ ਤੀਜਾ। ਇਹ ਦੋ ਦੋ ਤਿੰਨ ਤਿੰਨ ਮਹੀਨੇ ਰਿਹਾ, ਬਸ ਆਹੀ ਕੰਜਰਖਾਨਾ ਕਰਦੇ ਸੀਗੇ, ਉਹਨਾਂ ਨੂੰ ਕੁੱਟਣ ਲੱਗ ਜਾਂਦੇ ਸੀ ਮੇਰੀ ਵਾਈਫ ਨੂੰ, ਮੈਨੂੰ ਪਰੇਸ਼ਾਨ ਕਰਦੇ ਸੀਗੇ, ਤੇ ਬਸ ਉਹ ਅੱਕਦੇ ਹੋਏ ਮੇਰੇ ਤੋਂ ਤਲਾਕ ਲੈ ਗਏ ਜੀ।
ਤੇ ਉਹੀ ਚਾਹੁੰਦੇ ਆ ਕਿ ਤੀਜੀ ਵੀ ਤੀਜਾ ਹੋ ਜਾਵੇ, ਪਰ ਮੈਂ ਨਹੀਂ ਜਾਣਾ ਵੀਰੇ।
ਇਹ ਹੁਣ ਇਹੀ ਚਾਹੁੰਦੇ ਆ ਵੀ ਤੀਜੇ ਤੀਜਾ ਮੇਰਾ ਤਲਾਕ ਹੋ ਜਾਏ।
ਤੁਸੀਂ ਕਿੱਥੇ ਦੇ ਹੋ ਜੀ?
ਮੈਂ ਲੁਧਿਆਣੇ ਤੋਂ ਹਾਂ ਜੀ।
ਲੁਧਿਆਣੇ ਦੇ।
ਹਾਂਜੀ ਜੀ,
ਸਾਹਮਣੇ ਲਿਆ ਕੇ
ਤੁਹਾਡੀ ਪਹਿਲੀ ਮੈਰਿਜ ਹੀ ਹੈ?
ਹਾਂਜੀ ਹਾਂਜੀ ਸਰ, ਮੇਰੀ ਪਹਿਲੀ ਮੈਰਿਜ ਹੈ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਤੇ ਮੈਂ ਦੋ ਸਾਲ ਦਾ ਟਾਈਮ ਮੰਗਿਆ। ਮੰਮੀ ਨੇ ਖੁਦ ਕਾਹਲੀ ਪਾਈ ਸੀ ਕਿ ਨਹੀਂ ਹੁਣੇ ਆ, ਹੁਣੇ ਆ। ਮੈਂ ਕਿਹਾ ਨਹੀਂ, ਮੈਨੂੰ ਦੋ ਸਾਲ ਦਾ ਟਾਈਮ ਚਾਹੀਦਾ, ਦੋ ਨੂੰਹਾਂ ਕਾਹਤੇ ਗਈਆਂ। ਤੇ ਗਲੀ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਸਾਰੇ ਇਹਨਾਂ ਨੂੰ ਗਾਲਾਂ ਕੱਢਦੇ ਨੇ, ਕਹਿੰਦੇ।
ਆ ਆ ਮਾਸੀ ਦੇ ਪਰੇਸ਼ਾਨ ਕਰਨ ਕਰਕੇ ਮੇਰੇ ਤਿੰਨ ਸਾਲ ਡਿਪਰੈਸ਼ਨ ਦੀ ਦਵਾਈ ਚੱਲੀ ਪ੍ਰੈਗਮਾ ਹਸਪੀਟਲ ਤੋਂ। ਇਹ ਤੁਸੀਂ ਜਾ ਕੇ ਸਾਰਾ ਪੁੱਛ ਪਤਾ ਵੀ ਕਰ ਸਕਦੇ ਹੋ।
ਤੇ ਕਦੀ ਵੀ ਇਹ ਸੋਚ ਕੇ ਜੱਜ ਨਾ ਕਰਿਆ ਕਰੋ ਵੀ ਮਾਤਾ ਸਹੀ ਹੈ ਜਾਂ ਕੋਈ ਸਹੀ ਹੈ। ਕਦੀ ਵੀ ਕਿਤਾਬ ਨੂੰ ਉਹਦੇ ਪਾਉਂਦੇ ਅਗਲੇ ਕਵਰ ਤੋਂ ਨਹੀਂ ਜੱਜ ਕਰੀਦਾ ਹੁੰਦਾ। ਸਾਰੀ ਨਿਊਜ਼, ਸਾਰੀ ਜਾਣਕਾਰੀ ਲੈ ਕੇ ਫਿਰ ਜੱਜ ਕਰੋ।
ਆ ਮੇਰੀ ਖੁਦ ਦੀ ਡਿਪਰੈਸ਼ਨ ਦੀ ਦਵਾਈ,
ਆ ਮੇਰੀ ਵਾਈਫ ਦੀ ਦਵਾਈ ਚੱਲ ਰਹੀ ਆ, ਮੇਰੀ ਤਿੰਨ ਸਾਲ ਮੇਰੀ ਦਵਾਈ ਚੱਲੀ ਹੈ ਜੀ। ਇਹ ਸਾਰੀਆਂ ਜਥੇਬੰਦੀਆਂ, ਸਾਰੇ ਸਾਰੇ ਅਫਸਰ ਸਾਹਿਬ ਸਾਡੇ ਸਾਥ ਦੇਣ ਜੀ।
ਮੇਰੇ ਡਿਪਰੈਸ਼ਨ ਦੀ ਦਵਾਈ ਚੱਲਣ ਲੱਗੀ ਵੀਰੇ। ਆਹ ਦੇਖੋ, ਮੈਨੂੰ ਕਿੱਦਾਂ ਕੁੱਟ ਕੇ ਗਈ, ਜਦੋਂ ਬਾਹਰ ਆ ਜਿਹੜੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਕੁੰਡੀ ਕੁੰਡੀ ਲੱਗੀ ਸੀ, ਕੁੰਡੀ ਇਹਨਾਂ ਨੇ ਖਲਵਾਈ ਹੈ। ਮੈਨੂੰ ਨਹੀਂ ਪਤਾ ਸੀ ਕੀ ਪਾਪ ਹੈ ਇਹਨਾਂ ਦੇ ਦਿਲ 'ਚ, ਮੈਨੂੰ ਆ ਕੇ ਭੰਨ ਦਿੱਤਾ ਤੇ ਮੇਰੇ ਚੈਨ ਲਾ ਲਈ ਗਲੇ।
ਤੇ ਇਲੈਕਸ਼ਨ ਟਾਈਮ ਦੀ ਗੱਲ ਹੈ ਜੀ, ਜਦੋਂ ਐਮਸੀ ਇਲੈਕਸ਼ਨ ਸੀਗੇ, ਇਹ ਸਾਡਾ ਮਾਸੜ ਇੱਥੇ ਰਹਿ ਰਿਹਾ ਸੀਗਾ ਸਾਡੇ ਘਰ, ਤੇ ਸਾ- ਮੇ- ਮੇਰੇ ਸਾਡੇ ਵਾਰਡ ਦੇ ਐਮਸੀ ਦੇ ਗਲ ਪਿਆ ਜੀ, ਉਹਨਾਂ ਦੇ ਬੰਦਿਆਂ ਦੇ ਗਲ ਪਿਆ। ਇਹ ਵੀ ਮੇਰੇ ਕਹਿਣ ਤੇ ਕਾਰਵਾਈ ਨਹੀਂ ਹੋਈ, ਨਹੀਂ ਤਾਂ ਇਹਨਾਂ ਨੂੰ ਪਤਾ ਲੱਗ ਜਾਣਾ ਸੀਗਾ ਜੀ।
ਠੀਕ ਹੈ। ਪੁਰਾਣੀਆਂ ਗੱਲਾਂ।
ਬਾ ਕੋਈ ਨਹੀਂ।
ਥੋੜਾ।